ਮਿੱਤਰੋ, ਆਪਾਂ ਇਸ ਵਕਤ ਹੈਗੇ ਬਿਸ਼ਨੋਈਆਂ ਦੇ ਇਲਾਕੇ ਦੇ ਵਿੱਚ। ਜੈਸਲਮੇਰ ਤੋਂ ਆਪਾਂ ਰਹਿ ਗਏ ਘੱਟੋ ਘੱਟ ਵੀ 140 ਕਿਲੋਮੀਟਰ ਪਿੱਛੇ। ਇਹ ਸਾਹਮਣੇ ਹੈਗਾ ਚੰਦਨ ਦਾ ਹੋਟਲ, ਜਿੱਥੇ ਆਪਾਂ ਰਾਤ ਠਹਿਰ ਕੀਤੀ ਸੀ। ਤੇ ਕਿਉਂਕਿ ਅੱਗੇ ਕੋਈ ਹੋਟਲ ਆਉਂਦਾ ਨਹੀਂ ਛੇਤੀ, ਤੇ ਅਸੀਂ ਇੱਥੇ ਰਾਤ ਰਹਿ ਪਏ। ਤੇ ਚੰਦਨ ਕਹਿੰਦਾ ਬਾਈ, ਜਿਨ੍ਹਾਂ ਦੀ ਜ਼ਮੀਨ ਆ, ਉਹਨਾਂ ਨੇ ਆਹ ਡਿੱਗੀ ਬਣਾਈ ਆ ਤੇ ਆਹ ਨਾਲ ਨਾਲ ਕਣਕ ਉਹਨਾਂ ਨੇ ਬੀਜੀ ਆ। ਆਹ ਡਿੱਗੀ ਬਣਾਈ ਆ ਮਿੱਤਰੋ ਇੱਥੇ। ਤੇ ਇੱਥੋਂ ਨਾਲ ਲੰਘਦੀ ਉਹ ਜਿਹੜੀ ਇੰਦਰਾ ਗਾਂਧੀ ਨਹਿਰ, ਉਹ ਜਿਹੜੀ ਉੱਚੀ ਜਿਹੀ ਨਹੀਂ ਦਿਸਦੀ, ਉਹ ਇੰਦਰਾ ਗਾਂਧੀ ਨਹਿਰ ਆ। ਉੱਥੋਂ ਬਾਈ ਜੀ ਇਹਨਾਂ ਨੇ ਆਹ ਪੈਪ ਪਾ ਕੇ ਲਿਆਂਦੀ ਆ, ਮੈਂ ਵਿਖਾਉਣਾ ਤੁਹਾਨੂੰ। ਆਹ ਪੈਪ ਇਹਨਾਂ ਨੇ ਉੱਥੋਂ ਪਾ ਕੇ ਲਿਆਂਦੀ ਆ। ਤੇ ਆਹ ਵੇਖੋ ਜੀ, ਇਹਦੇ 'ਚ ਪਾਣੀ ਸਟੋਰ ਕਰਦੇ ਆ। ਡਿੱਗੀ ਕੱਚੀ ਆ, ਪਾਸੇ ਪਾਸੇ ਆਹ ਲਿਫਾਫਾ ਲਾਇਆ ਮੋਟਾ ਤਾਜ਼ਾ, ਵੇਖੋ ਮੋਟਾ ਹੈ। ਇਹਦੇ ਵਿੱਚ ਪਾਣੀ ਸਟੋਰ ਕਰਕੇ ਤੇ ਆਹ ਕਣਕ ਬੀਜੀ ਹੋਈ ਆ, ਸਾਰੇ ਪਾਣੀ ਦੇਣਾ ਜੀ, ਆਹ ਸਾਰੇ ਪਾਣੀ ਦੇਣਾ। ਉਹ ਉੱਧਰ ਦੇ ਰਹੇ ਨੇ, ਜਿਵੇਂ ਜਿਵੇਂ ਦੇਈ ਜਾਣਗੇ ਉਵੇਂ ਉਵੇਂ ਕਣਕ ਬੀਜੀ ਜਾਣਗੇ। ਹਾਂਜੀ, ਉੱਧਰ ਸ਼ਾਇਦ ਮੈਨੂੰ ਲੱਗਦਾ ਹੋਰ ਫਸਲ ਲਾਉਣ। ਤਾਂ ਦੇਖ ਲਓ ਵੀ ਇੰਨੀ ਇਹਨਾਂ ਨੂੰ ਕਠਿਨਾਈ ਆ ਖੇਤੀ ਕਰਨ ਦੇ ਵਿੱਚ। ਪੰਜਾਬ ਨਾਲੋਂ ਬਹੁਤ ਔਖੀ ਖੇਤੀ ਆ ਇਹਨਾਂ ਦੀ। ਰਾਤ ਇੱਕ ਬੰਦਾ ਰੱਖਿਆ, ਅੰਦਰ ਗੱਟੇ ਪਏ, ਪੰਜ ਛੇ ਗੱਟੇ ਯੂਰੀਆ ਪਾਉਣ ਵਾਲੀ ਪਈ ਐ ਇਹਨੂੰ। ਤੇ ਆਹ ਦੇਖੋ ਜੀ, ਇੱਦਾਂ ਇਰੀਗੇਸ਼ਨ ਕਰਦੇ ਆ। ਪਾਈਪਾਂ ਨੇ, ਮੈਂ ਦਿਖਾ ਦਿੰਨਾ। ਆਹ ਵੇਖ ਲਓ, ਆਹ ਪਾਈਪਾਂ, ਠੀਕ ਆ। ਤੇ ਉਹ ਵੇਖੋ ਜੀ, ਥਾਂ ਬੀਜਿਆ ਨਹੀਂ ਗਿਆ, ਕਣਕ ਬੀਜੀ ਨਹੀਂ ਗਈ ਇਹਨਾਂ ਤੋਂ, ਕਿਉਂਕਿ ਕਹਿੰਦੇ ਵੀ ਬਾਰਿਸ਼ ਓਨੀ ਹੋਈ ਨਹੀਂ ਤੇ ਉਹ ਅਜੇ ਕਣਕ ਇੰਨੀ ਬੀਜੀ ਨਹੀਂ ਗਈ ਤੇ ਕਹਿੰਦੇ ਇੱਥੇ ਹੋਰ ਕੋਈ ਫਸਲ ਲਾਵਾਂਗੇ ਹੁਣ ਗਾਂਹ ਜਿਹੜੀ ਗਰਮੀ 'ਚ, ਹੈ ਨਾ, ਸ਼ਾਇਦ ਜਾਂ ਸਰ੍ਹੋਂ ਵਗੈਰਾ ਦਾ ਵੀ ਟਾਈਮ ਟੱਪ ਗਿਆ। ਤੇ ਇਹੋ ਜਿਹੇ ਕੁਛ ਹਾਲਾਤ ਆ। ਤੇ ਆਹ ਡਿੱਗੀ 'ਚ ਵੇਖ ਲਓ, ਹੈ ਨਾ, ਉੱਧਰੋਂ ਵੇਖ ਲਓ, ਉਹ ਉੱਥੋਂ ਪੈਪ ਪਾ ਕੇ ਲਿਆਂਦੀ ਆ, ਉੱਥੋਂ ਪੈਪ ਪਾ ਕੇ ਲਿਆ ਕੇ ਇਹਦੇ 'ਚ ਸਿੱਟਤੀ। ਇੱਥੋਂ ਇਸ ਮੋਟਰ ਨਾਲ ਚੱਕ ਕੇ ਇਹ ਇਰੀਗੇਸ਼ਨ ਕਰਦੇ ਆ, ਫੁਹਾਰਾ ਸਿਸਟਮ ਲੱਗਿਆ ਆ ਤੇ ਪਾਈ ਜਾਂਦੇ। ਹਾਂਜੀ, ਆਹ ਰਾਤ ਨੂੰ ਇੱਕ ਇੱਥੇ ਬੰਦਾ ਰਹਿੰਦਾ, ਆਹ ਰਾਤ ਇੱਕ ਇੱਥੇ ਬੰਦਾ ਰਹਿੰਦਾ ਜਿਹਦੀ ਡਿਊਟੀ ਹੁੰਦੀ ਆ, ਹੈ ਨਾ। ਇੱਕ ਮੋਟਰ ਉੱਧਰ ਲੱਗੀ, ਇੱਕ ਇੱਧਰ ਲੱਗੀ ਆ। ਇਹ ਬਿਸ਼ਨੋਈਆਂ ਦੇ ਖੇਤ ਨੇ ਜੀ। ਤੇ ਇੱਥੇ ਮਿੱਤਰੋ ਤੁਸੀਂ ਕਿਸੇ ਨੂੰ ਮਾਰ ਨਹੀਂ ਸਕਦੇ। ਬਾਈ ਨੂੰ ਰਾਤ ਚਾਚੇ ਨੇ ਕਹਿ ਤਾ ਵੀ ਯਾਰ ਚਿਕਨ ਚੁਕਨ ਇੱਥੇ ਮਿਲੂਗਾ? ਚਾਚਾ ਕਹਿੰਦਾ ਨਾ ਬਈ, ਜੇ ਬਿਸ਼ਨੋਈਆਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੇ ਮੇਰਾ ਹੋਟਲ ਚੁਕਾ ਦੇਣਾ। ਇਸ ਕਰਕੇ ਇੱਥੇ ਨਾ ਮਿੱਤਰੋ ਬਿਸ਼ਨੋਈ ਕਿਸੇ ਵੀ ਚੀਜ਼ ਨੂੰ ਮਾਰ ਕੇ ਖਾਣ ਦੀ ਇਜਾਜ਼ਤ ਨਹੀਂ ਦਿੰਦੇ। ਚੋਰੀ ਪਰਦੇ ਨਾਲ ਕਰ ਲਓ। ਇੱਥੇ ਬਾਈ ਜੀ ਚਾਹੇ ਤਿੱਤਰ ਹੋ ਗਿਆ, ਕੁਛ ਵੀ ਲਾ ਲਓ, ਖਰਗੋਸ਼, ਤਿੱਤਰ, ਹਿਰਨ, ਮੁਰਗਾ, ਤੁਸੀਂ ਮਾਰ ਨਹੀਂ ਸਕਦੇ। ਸਖਤ ਮਨਾਹੀ ਹੈ ਇੱਥੋਂ ਲੈ ਕੇ ਜਿੰਨਾ ਵੀ ਬਿਸ਼ਨੋਈਆਂ ਦਾ ਏਰੀਆ, ਭੋਪਾਲਪੁਰ ਤੋਂ ਲੈ ਕੇ ਜੈਸਲਮੇਰ ਤੋਂ ਉਰੇ ਤੱਕ ਜਿਹੜਾ ਬਿਸ਼ਨੋਈਆਂ ਦਾ ਏਰੀਆ ਹੈ, ਤਗੜੇ ਤਗੜੇ ਘਰ ਆ। ਉਹ ਵੇਖੋ ਪਿੰਡ ਆ ਜੀ ਅੱਗੇ, ਇਹ ਆਹ ਵੇਖੋ ਜੀ, ਆਹ ਪਿੰਡ ਆ, ਮੈਂ ਸਕਰੀਨ ਤੇ ਲਿਖ ਦੂੰਗਾ ਚੰਦਨ ਨੂੰ ਪੁੱਛ ਕੇ ਕਿਹੜਾ। ਘਰ ਵਸੇ ਹੋਏ ਆ, ਉੱਚਾ ਪਿੰਡ ਆ ਜੀ, ਥੋੜ੍ਹਾ ਜਿਹਾ ਛੋਟਾ ਜਿਹਾ ਪਿੰਡ ਆ, ਹੈਂ।
ਤੇ ਹੁਣੇ ਆਪਾਂ ਮੋਹਨਗੜ੍ਹ ਪਹੁੰਚਣ ਵਾਲੇ ਆਂ ਇਸ ਤੋਂ ਬਾਅਦ। ਇਸ ਤੋਂ ਬਾਅਦ ਜਾਵਾਂਗੇ ਆਪਾਂ ਮੋਹਨਗੜ੍ਹ, ਠੀਕ ਹੈ ਜੀ। ਤੇ ਬਾਕੀ ਕਣਕ ਵਿਖਾ ਦਿੰਦੇ ਆ। ਕਣਕ ਇੱਥੇ ਵੈਸੇ ਲੇਟ ਹੀ ਆ, ਉੱਚੀ ਨੀਵੀਂ ਟਿੱਬਿਆਂ 'ਚ ਹੁੰਦੀ ਆ। ਬਾਕੀ ਮੋਹਨਗੜ੍ਹ ਪਹੁੰਚਣ ਵਾਲੇ ਆ ਆਪਾਂ, ਘੱਟੋ ਘੱਟ ਵੀ ਲਾ ਲਓ 100, 125 ਕਿਲੋਮੀਟਰ ਪਿੱਛੇ ਆ ਮੋਹਨਗੜ੍ਹ ਤੋਂ। ਉਸ ਤੋਂ ਬਾਅਦ ਤੁਹਾਨੂੰ ਅਸੀਂ ਇੱਕ ਸਕੂਲ ਵਿਖਾਵਾਂਗੇ। ਦੋ ਚੀਜ਼ਾਂ ਪਿੱਛੇ ਆਏ ਆ, ਇੱਕ ਮਾਤਾ ਰਤਨਾਵਤੀ, ਰਤਨਾ ਦੇਵੀ ਸਕੂਲ, ਉਹ ਦਿਖਾਵਾਂਗੇ। ਆਹ ਦੇਖੋ ਜੀ, ਇਹਨਾਂ ਦੇ ਸੰਦ ਸੱਪੇ ਪਏ, ਉਹ ਵੇਖੋ ਡ੍ਰਿਪ ਸਿਸਟਮ ਪਿਆ ਜਿਹੜਾ, ਹਨਾ, ਤਵੀਆਂ ਪਈਆਂ, ਉਹ ਟਰੈਕਟਰ 744। ਇਹ ਬਿਸ਼ਨੋਈਆਂ ਦਾ ਖੇਤ ਆ ਜੀ ਤੇ ਬਿਸ਼ਨੋਈਆਂ ਦਾ ਟਰੈਕਟਰ ਆ ਜੀ। ਇੱਧਰ ਆ ਟਰਾਂਸਫਾਰਮ ਵੇਖ ਲਓ ਜੀ, ਮੋਟਰਾਂ ਵਾਸਤੇ ਲਵਾ ਰੱਖਿਆ। ਆਹ ਵੇਖੋ ਜੀ, ਚੰਗੇ ਆ ਜੀ, ਚੰਗੇ ਸਰਦੇ ਭੁੱਜਦੇ ਆ। ਕਹਿੰਦੇ ਮੰਤਰੀਆਂ ਮੁੰਤਰੀਆਂ ਦੇ ਤੱਕ ਪਹੁੰਚ ਆ, ਸ਼ਾਇਦ ਮੰਤਰੀ ਵੀ ਹੋਵੇ। ਆਹ ਕਣਕ ਆ ਜੀ, ਕਾਫੀ ਲੇਟ ਲੱਗਦੀ ਆ। ਆਹ ਵੇਖੋ ਜੀ, ਆਹ ਕਣਕ ਆ। ਤਾਂ ਜਿੰਨੀ ਵੀ ਕੋਸ਼ਿਸ਼ ਹੋਈ ਤੁਹਾਨੂੰ ਕੱਲਾ ਕੱਲਾ ਪਿੰਡ ਘੁਮਾਉਣ ਦੀ ਕੋਸ਼ਿਸ਼ ਕਰਾਂਗੇ ਰਾਜਸਥਾਨ ਦਾ। ਪਰ ਮੈਂ ਹੈਰਾਨ ਆ, ਕਹਿੰਦੇ ਹੁੰਦਾ ਕੁਛ ਨਹੀਂ, ਪਰ ਕੋਠੀਆਂ ਮਿੱਤਰੋ ਇੱਥੇ ਜਿਨ੍ਹਾਂ ਨੇ ਵੀ ਪਾਈਆਂ ਨਾ, ਕਮਾਲ ਹੀ ਆ ਇੱਧਰ, ਕਿਉਂਕਿ ਮਿੱਤਰੋ ਪੈਲੀਆਂ ਖੁੱਲ੍ਹੀਆਂ ਨੇ। ਕਿਸੇ ਦੇ ਕੋਲੇ, ਤਕੜੇ ਬੰਦੇ ਕੋਲੇ 200, 250 ਵਿੱਘਾ, 200, 250 ਵਿੱਘੇ ਚ 100 ਵਿੱਘਾ ਵੀ ਕਣਕ ਹੋ ਗਈ ਤਾਂ 12, 13, 15 ਲੱਖ ਦੀ ਤਾਂ ਕਣਕ ਹੀ ਆ। ਮੁੜ ਕੇ ਇਹ ਕਹਿੰਦੇ ਵੀ ਤੁਹਾਡੀ ਹਰ ਫਸਲ ਨਾਲੋਂ ਸਾਡੀ ਫਸਲ ਦਾ ਰੇਟ ਜ਼ਿਆਦਾ ਨਿਕਲਦਾ। ਜੇ ਅਸੀਂ ਛੋਲੇ ਲਾਉਣੇ ਤਾਂ ਅਸੀਂ ਪੈਸੇ ਚੰਗੇ ਵੱਟ ਲੈਂਦੇ ਹਾਂ, ਮੂੰਗੀ ਲਾਉਣੇ ਤਾਂ ਚੰਗੇ ਵੱਟ ਲੈਂਦੇ ਹਾਂ, ਗਵਾਰਾ ਲਾਉਣੇ ਤਾਂ ਚੰਗੇ ਵੱਟ ਲੈਂਦੇ ਹਾਂ। ਹਾਂਜੀ, ਖੁੱਲ੍ਹੀਆਂ ਪੈਲੀਆਂ ਨੇ, ਖਰਚਾ ਘੱਟ ਆ। ਬਸ ਦਿੱਕਤ ਇਹ ਆ ਵੀ ਮਿਹਨਤ ਇਹਨਾਂ ਨੂੰ ਖੁਦ ਕਰਨੀ ਪੈਂਦੀ ਆ। ਇੱਕ ਦੋ ਬੰਦੇ ਇਹਨਾਂ ਨੇ ਸਪੈਸ਼ਲ ਆਹ ਜਿਹੜੀ ਗਾਂਹ ਪਿਛਾਂਹ ਕਰਨ ਵਾਸਤੇ ਰੱਖੇ ਹੋਏ ਆ, ਕਣਕ ਨੂੰ ਪਾਣੀ ਦੇਣ ਵਾਸਤੇ। ਕਣਕ ਇੱਥੇ ਲਗਭਗ ਮੈਨੂੰ ਲੱਗਦਾ ਜੀ ਹੋਊਗੀ ਕੋਈ 20 ਕੁ ਵਿੱਘੇ ਹੋਊਗੀ ਆਈਡੀਆ। ਤੇ ਬਾਕੀ ਆਹ ਹੈਗਾ ਚੰਦਨ ਦਾ ਹੋਮ, ਚੰਦਨ ਦਾ ਆਫਿਸ, ਸੌਰੀ, ਚੰਦਨ ਦਾ ਹੋਟਲ। ਇਹ ਹੋਟਲ ਤੁਹਾਨੂੰ ਵਿਖਾ ਦਿੰਨੇ ਆ ਤੇ ਬਾਕੀ ਚੱਲਦੇ ਆ ਆਪਾਂ, ਗੱਡੀ ਉਹ ਵਿਖਾ ਦਿੰਨੇ ਆ। ਦੇਖ, ਆਹ 744 ਟਰੈਕਟਰ ਆ ਜੀ। ਹਾਂ, 744 ਟਰੈਕਟਰ ਸਾਹਮਣੇ। ਹਾਂਜੀ, ਇੱਧਰ ਗਾਵਾਂ ਬਹੁਤ ਆ ਜੀ। ਆਹ ਵੇਖੋ, ਵਾੜਾਂ ਵੂੜਾਂ ਇਹਨਾਂ ਨੇ ਪੂਰੀਆਂ ਕੀਤੀਆਂ ਨੇ। ਬਹੁਤ ਔਖਾ ਟੱਪਿਆ ਗਿਆ ਇੱਥੋਂ। ਤੇ ਹੋਟਲ ਵੀ ਬੜਾ ਸ਼ਾਨਦਾਰ ਬਣਾਇਆ ਇਹਨਾਂ ਨੇ। ਹਾਂਜੀ, ਰਾਤ ਇੱਥੇ ਕੱਟੀ। ਹੁਣ ਉਹ ਉੱਥੇ ਨਹਾਵਾਂਗੇ ਅਸੀਂ, ਗਰਮ ਪਾਣੀ ਚੰਦਨ ਕਹਿੰਦਾ ਕਰ ਦੂੰਗਾ। ਲਓ ਜੀ, ਸਪੈਸ਼ਲ 24 ਘੰਟੇ ਅੱਗ ਇੱਥੇ। ਇੱਥੇ ਆਪਣੀ ਗੱਡੀ ਖੜ੍ਹੀ ਆ। ਆਹ ਚੰਦਨ ਦਾ ਹੋਟਲ ਆ ਜੀ, ਬਾਂਸਾਂ ਦਾ ਬਣਿਆ ਹੋਟਲ ਆ ਇਹ। ਅੱਗੇ ਵੀ ਵੀਡੀਓ ਪਾਈ ਸੀ, ਬਾਂਸਾਂ ਦਾ ਬਣਿਆ ਹੋਟਲ। ਆਹ ਖੜ੍ਹੀ, ਹਾਂਜੀ, ਗੱਡੀ ਆਪਣੀ ਤੇ ਆਹ ਚੰਦਨ ਦਾ ਹੋਟਲ।
ਚੱਲ ਚੰਦਨਾ, ਪਾਣੀ ਦੇ ਗਰਮ ਤੇ ਅਸੀਂ ਨਹਾ ਕੇ ਜਾਈਏ ਮਿੱਤਰਾ।
ਪਾਣੀ ਗਰਮ ਹੋਈ ਜਾਂਦਾ ਬਾਈ, ਨਹਾ ਲਓ ਬਸ।
ਹੈਂ?
ਪਾਣੀ ਹੋਈ ਜਾਂਦਾ ਗਰਮ।
ਚਲੋ ਠੀਕ ਹੈ ਵੀ। ਇਹ ਹੈ ਜੀ ਚੰਦਨ ਦਾ ਰਹਿਣ ਬਸੇਰਾ ਕਹਿ ਦਈਏ ਕਿ ਹੋਟਲ ਕਹਿ ਦਈਏ?
ਹੋਟਲ ਵੀ ਹੈ, ਰਹਿਣ ਸੱਚਾਈ ਮਾਤਾ ਹੋਟਲ ਹੈ।
ਨਾਂ ਕੀ ਇਹਦਾ ਪੂਰਾ? ਹੋਟਲ ਕੀ ਹੈ? ਸੱਚਾਈ ਮਾਤਾ ਹੋਟਲ। ਠੀਕ ਹੈ। ਇਹੋ ਜਿਹਾ ਕੁਛ ਸਿਸਟਮ ਆ ਮਿੱਤਰੋ, ਨਜ਼ਾਰਾ ਆ ਗਿਆ ਸਾਨੂੰ ਤਾਂ। ਆਹ ਉੱਥੇ ਬਿਲਕੁਲ ਵੀ ਠੰਡ ਨਹੀਂ ਲੱਗਦੀ ਜੇ ਕਿਸੇ ਨੇ ਰਾਤ ਨੂੰ ਪੈਣਾ। ਵੈਸੇ ਇੱਥੇ ਵੀ ਨਹੀਂ ਲੱਗਦੀ ਦਿੱਕਤ, ਪਰ ਚਲੋ ਠੀਕ ਹੈ ਜੀ।
YouTube ਤੇ ਚਲਾਉਂਦੇ ਹੁੰਦੇ ਤੁਸੀਂ?
ਰੱਬ ਰਾਖਾ ਮਿੱਤਰੋ।